ਜੁੜ ਗਈ ਆ ਸਤਿਗੁਰ ਪੂਰੇ ਨਾਲ ਤਾਰ ਮੇਰੀ ਜੁੜ ਗਈ ਆ।
ਜੁੜ ਗਈ ਆ ਸੱਚਿਆਂ ਗੁਰਾਂ ਦੇ ਨਾਲ ਤਾਰ ਮੇਰੀ ਜੁੜ ਗਈ ਆ। ਜੁੜ ਗਈ ਆ ਪੂਰਿਆਂ ਗੁਰਾਂ ਦੇ ਨਾਲ ਤਾਰ ਮੇਰੀ ਜੁੜ ਗਈ ਆ।
ਜੁੜ ਗਈ ਆ ਸਤਿਗੁਰ ਪਿਆਰੇ ਨਾਲ ਤਾਰ ਮੇਰੀ ਜੁੜ ਗਈ ਆ। ਜੁੜ ਗਈ ਆ ਪੂਰਿਆਂ ਗੁਰਾਂ ਦੇ ਨਾਲ ਤਾਰ ਮੇਰੀ ਜੁੜ ਗਈ ਆ।
ਜੁੜ ਗਈ ਆ ਸਤਿਗੁਰ ਪਿਆਰੇ ਨਾਲ ਤਾਰ ਮੇਰੀ ਜੁੜ ਗਈ ਆ। ਜੁੜ ਗਈ ਆ ਪੂਰਿਆਂ ਗੁਰਾਂ ਦੇ ਨਾਲ ਤਾਰ ਮੇਰੀ ਜੁੜ ਗਈ ਆ।
ਗਲ ਵਿੱਚ ਕਾਲੀ ਕੋਟੀ ਪਾਉਂਦਾ, ਗਲ ਵਿੱਚ ਕਾਲੀ ਕੋਟੀ ਪਾਉਂਦਾ।
ਗਲ ਵਿੱਚ ਕਾਲੀ ਕੋਟੀ ਪਾਉਂਦਾ, ਗਲ ਵਿੱਚ ਕਾਲੀ ਕੋਟੀ ਪਾਉਂਦਾ।
ਗਲ ਵਿੱਚ ਕਾਲੀ ਕੋਟੀ ਪਾਉਂਦਾ, ਗਲ ਵਿੱਚ ਕਾਲੀ ਕੋਟੀ ਪਾਉਂਦਾ।
ਗਲ ਵਿੱਚ ਕਾਲੀ ਕੋਟੀ ਪਾਉਂਦਾ, ਗਲ ਵਿੱਚ ਕਾਲੀ ਕੋਟੀ ਪਾਉਂਦਾ।
ਸੀਸ ਚਿੱਟੀ ਦਸਤਾਰ ਤਾਰ ਮੇਰੀ ਜੁੜ ਗਈ ਆ, ਜੁੜ ਗਈ ਆ ਸਤਿਗੁਰ ਪਿਆਰੇ ਨਾਲ ਤਾਰ ਮੇਰੀ ਜੁੜ ਗਈ ਆ।
ਜੁੜ ਗਈ ਆ ਸਤਿਗੁਰ ਪਿਆਰੇ ਨਾਲ ਤਾਰ ਮੇਰੀ ਜੁੜ ਗਈ ਆ। ਜੁੜ ਗਈ ਆ ਸਤਿਗੁਰਾਂ ਦੇ ਨਾਲ ਤਾਰ ਮੇਰੀ ਜੁੜ ਗਈ ਆ।
ਜੁੜ ਗਈ ਆ ਸਤਿਗੁਰ ਪਿਆਰੇ ਨਾਲ ਤਾਰ ਮੇਰੀ ਜੁੜ ਗਈ ਆ। ਜੁੜ ਗਈ ਆ ਪੂਰਿਆਂ ਗੁਰਾਂ ਦੇ ਨਾਲ ਤਾਰ ਮੇਰੀ ਜੁੜ ਗਈ ਆ।
ਜੁੜ ਗਈ ਆ ਸੱਚਿਆਂ ਗੁਰਾਂ ਦੇ ਨਾਲ ਤਾਰ ਮੇਰੀ ਜੁੜ ਗਈ ਆ। ਜੁੜ ਗਈ ਆ ਪੂਰਿਆਂ ਗੁਰਾਂ ਦੇ ਨਾਲ ਤਾਰ ਮੇਰੀ ਜੁੜ ਗਈ ਆ।
ਸਤਿਗੁਰ ਪੂਰਾ ਟੇਸੀ ਆਇਆ, ਸਤਿਗੁਰ ਪੂਰਾ ਟੇਸੀ ਆਇਆ।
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 ਲੱਗੀ ਮੌਜ ਬਹਾਰ ਤਾਰ ਮੇਰੀ ਜੁੜ ਗਈ ਆ, ਜੁੜ ਗਈ ਆ ਸਤਿਗੁਰ ਪਿਆਰੇ ਨਾਲ ਤਾਰ ਮੇਰੀ ਜੁੜ ਗਈ ਆ।
ਜੁੜ ਗਈ ਆ ਸੱਚਿਆਂ ਗੁਰਾਂ ਦੇ ਨਾਲ ਤਾਰ ਮੇਰੀ ਜੁੜ ਗਈ ਆ। ਜੁੜ ਗਈ ਆ ਪਿਆਰਿਆਂ ਗੁਰਾਂ ਦੇ ਨਾਲ ਤਾਰ ਮੇਰੀ ਜੁੜ ਗਈ ਆ।
ਜੁੜ ਗਈ ਆ ਸਤਿਗੁਰ ਪਿਆਰੇ ਨਾਲ ਤਾਰ ਮੇਰੀ ਜੁੜ ਗਈ ਆ। ਜੁੜ ਗਈ ਆ ਸੱਚਿਆਂ ਗੁਰਾਂ ਦੇ ਨਾਲ ਤਾਰ ਮੇਰੀ ਜੁੜ ਗਈ ਆ।
ਜੁੜ ਗਈ ਆ ਸਤਿਗੁਰ ਪਿਆਰੇ ਨਾਲ ਤਾਰ ਮੇਰੀ ਜੁੜ ਗਈ ਆ। ਜੁੜ ਗਈ ਆ ਸੱਚਿਆਂ ਗੁਰਾਂ ਦੇ ਨਾਲ ਤਾਰ ਮੇਰੀ ਜੁੜ ਗਈ ਆ।
ਸੱਜੇ ਹੱਥ ਵਿੱਚ ਕੁੰਡਾ ਫੜਦਾ, ਸੱਜੇ ਹੱਥ ਵਿੱਚ ਕੁੰਡਾ ਫੜਦਾ।
ਸੱਜੇ ਹੱਥ ਵਿੱਚ ਕੁੰਡਾ ਫੜਦਾ, ਸੱਜੇ ਹੱਥ ਵਿੱਚ ਕੁੰਡਾ ਫੜਦਾ।
ਖੱਬੇ ਹੱਥ ਰੁਮਾਲ, ਤਾਰ ਮੇਰੀ ਜੁੜ ਗਈ ਆ, ਜੁੜ ਗਈ ਆ ਸਤਿਗੁਰ ਪਿਆਰੇ ਨਾਲ ਤਾਰ ਮੇਰੀ ਜੁੜ ਗਈ ਆ।
ਜੁੜ ਗਈ ਆ ਸਤਿਗੁਰ ਪਿਆਰੇ ਨਾਲ ਤਾਰ ਮੇਰੀ ਜੁੜ ਗਈ ਆ। ਜੁੜ ਗਈ ਆ ਸਤਿਗੁਰ ਪਿਆਰੇ ਨਾਲ ਤਾਰ ਮੇਰੀ ਜੁੜ ਗਈ ਆ।
ਜੁੜ ਗਈ ਆ ਸੱਚਿਆਂ ਗੁਰਾਂ ਦੇ ਨਾਲ ਤਾਰ ਮੇਰੀ ਜੁੜ ਗਈ ਆ। ਜੁੜ ਗਈ ਆ ਸੱਚਿਆਂ ਗੁਰਾਂ ਦੇ ਨਾਲ ਤਾਰ ਮੇਰੀ ਜੁੜ ਗਈ ਆ।
ਜੁੜ ਗਈ ਆ ਸੱਚਿਆਂ ਗੁਰਾਂ ਦੇ ਨਾਲ ਤਾਰ ਮੇਰੀ ਜੁੜ ਗਈ ਆ। ਜੁੜ ਗਈ ਆ ਸਤਿਗੁਰ ਪਿਆਰੇ ਨਾਲ ਤਾਰ ਮੇਰੀ ਜੁੜ ਗਈ ਆ।
ਚਰਨੀ ਪਾਉਂਦਾ ਮਖਮਲ ਜੋੜਾ, ਚਰਨੀ ਪਾਉਂਦਾ ਮਖਮਲ ਜੋੜਾ।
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 ਦਿਲੇ ਲਾਈ ਬਹਾਰ, ਤਾਰ ਮੇਰੀ ਜੁੜ ਗਈ ਆ, ਜੁੜ ਗਈ ਆ ਸਤਿਗੁਰ ਪਿਆਰੇ ਨਾਲ ਤਾਰ ਮੇਰੀ ਜੁੜ ਗਈ ਆ।
ਜੁੜ ਗਈ ਆ ਸਤਿਗੁਰ ਪਿਆਰੇ ਨਾਲ ਤਾਰ ਮੇਰੀ ਜੁੜ ਗਈ ਆ। ਜੁੜ ਗਈ ਆ ਸਤਿਗੁਰ ਪਿਆਰੇ ਨਾਲ ਤਾਰ ਮੇਰੀ ਜੁੜ ਗਈ ਆ।
ਜੁੜ ਗਈ ਆ ਸੱਚਿਆਂ ਗੁਰਾਂ ਦੇ ਨਾਲ ਤਾਰ ਮੇਰੀ ਜੁੜ ਗਈ ਆ। ਜੁੜ ਗਈ ਆ ਪੂਰਿਆਂ ਗੁਰਾਂ ਦੇ ਨਾਲ ਤਾਰ ਮੇਰੀ ਜੁੜ ਗਈ ਆ।
ਜੁੜ ਗਈ ਆ ਸਤਿਗੁਰ ਪਿਆਰੇ ਨਾਲ ਤਾਰ ਮੇਰੀ ਜੁੜ ਗਈ ਆ। ਜੁੜ ਗਈ ਆ ਪੂਰਿਆਂ ਗੁਰਾਂ ਦੇ ਨਾਲ ਤਾਰ ਮੇਰੀ ਜੁੜ ਗਈ ਆ।
ਜਦੋਂ ਸਤਿਗੁਰ ਜੀ ਗੱਦੀ ਤੇ ਆਉਂਦੇ, ਜਦੋਂ ਸਤਿਗੁਰ ਜੀ ਗੱਦੀ ਤੇ ਆਉਂਦੇ।
ਜਦੋਂ ਸਤਿਗੁਰ ਜੀ ਗੱਦੀ ਤੇ ਆਉਂਦੇ, ਜਦੋਂ ਸਤਿਗੁਰ ਜੀ ਗੱਦੀ ਤੇ ਆਉਂਦੇ।
ਖਿੜਦੀ ਆ ਗੁਲਜ਼ਾਰ, ਤਾਰ ਮੇਰੀ ਜੁੜ ਗਈ ਆ, ਜੁੜ ਗਈ ਆ ਸੱਚਿਆਂ ਗੁਰਾਂ ਦੇ ਨਾਲ ਤਾਰ ਮੇਰੀ ਜੁੜ ਗਈ ਆ।
ਜੁੜ ਗਈ ਆ ਸੱਚਿਆਂ ਗੁਰਾਂ ਦੇ ਨਾਲ ਤਾਰ ਮੇਰੀ ਜੁੜ ਗਈ ਆ। ਜੁੜ ਗਈ ਆ ਸੱਚਿਆਂ ਗੁਰਾਂ ਦੇ ਨਾਲ ਤਾਰ ਮੇਰੀ ਜੁੜ ਗਈ ਆ। ਸਤਨਾਮ
ਸ੍ਰੀ
ਗੱਜ ਕੇ ਬੋਲੋ।
ਸਤਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ।